ਮੈਮ ਰਾਤ ਇੱਕ ਪੁਲਿਸ ਨਾਲ ਦਾ ਰਿਪੋਰਟ ਰਿਟੇਰਨ ਦਾ ਅਪੀਲ ਕੀਤਾ ਅੰਦਰੋਂ ਇਹਦਾ ਜੀ ਮੈਂ ਬੈਕਗਰਾਉਂਡ ਦੱਸਣਾ ਚਾਹਾਂਗੀ ਕਿ 2 ਤਰੀਕ ਨੂੰ ਕੈਂਟ ਏਰੀਆ ਚ ਕੈਂਟ ਥਾਣੇ ਦੇ ਏਰੀਆ ਚ ਰਿਲਾਇੰਸ ਮਾਲ ਦੇ ਨੇੜੇ ਇੱਕ ਵਾਈਨ ਸ਼ਾਪ ਹੈ ਉੱਥੇ ਜਿਹੜਾ ਗਰਿੰਦਾ ਸੀਗਾ ਉਹ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਅਸਲਾ ਦਿਖਾ ਕੇ ਉਹਦੇ ਉਹਦੇ ਤੋਂ ਕੈਸ਼ 10000 ਕੈਸ਼ ਔਰ ਇੱਕ ਉਹਦੇ ਤੋਂ ਮੋਬਾਈਲ ਦੀ ਖੋਹ ਹੋਈ ਹੈ ਤੇ ਐਫ ਆਈ ਆਰ ਨੰਬਰ 68 ਅੰਡਰ ਜਿਹੜੇ 382 ਜਾਂਤੀ ਦੇ ਇਕੁਇਵੈਲੈਂਟ ਬੀਐਨਐਸ ਦੇ ਸੈਕਸ਼ਨਸ ਹੈ ਉਹਦੇ ਤਹਿਤ ਐਫ ਆਈ ਆਰ ਲੌਂਚ ਕੀਤਾ ਗਿਆ ਸੀ ਅਗੇਂਸਟ ਅਨਨੋਨ ਪਰਸਨਸ ਤੇ ਆਫਟਰ ਥੈਟ ਸਾਡੀ ਵਕਫ ਵਕ ਟੀਮਾਂ ਲਾਈਆਂ ਗਿਆ ਸੀ ਟੂ ਇਨਵੈਸਟੀਗੇਟ ਦਾ ਕੇਸ ਇਨਕਲੂਡਿੰਗ ਸੀਆਈਏ ਟੀਮਸ ਔਰ ਕੈਂਟ ਥਾਣੇ ਦੀ ਟੀਮ ਤੇ ਦੌਰਾਨੇ ਤਫਤੀਸ਼ ਕੱਲ ਇਨਫੋਰਮੇਸ਼ਨ ਸੀਗੀ ਕਿ ਇਸ ਕੇਸ ਦੇ ਜਿਹੜੇ ਦੋਸ਼ੀ ਹੈ ਉਹ ਰੋਹਿਤ ਉਰਫ ਪੈਪਸੀ ਜਿਹੜਾ ਪਰਸਰਾਮ ਨਗਰ ਰਹਿੰਦਾ ਹੈ ਉਹਦੇ ਘਰ ਚ ਲੁਕੇ ਹੋਏ ਤੇ ਸਾਡੀ ਸੀਆਈਏ ਦੀ ਟੀਮ ਲੀਡ ਬਾਈ ਐਸਆਈ ਸੁਖਪ੍ਰੀਤ ਸਿੰਘ ਔਰ थाना ਕੈਂਡ ਦੇ ਕੁਝ ਮੁਲਾਜ਼ਮ ਉੱਥੇ ਰੇਡ ਕਰਨ ਗਏ ਜਿੱਥੇ ਇਹ ਅਮਰਜੀਤ ਸਿੰਘ ਵਾਸੀ ਕੋਠੇ ਅਮਰਪੁਰਾ ਬਸਤੀ ਔਰ ਰਾਜੀਵ ਵਾਸੀ ਗੁਰੂ ਗੁਰੂ ਗੋਬਿੰਦ ਸਿੰਘ ਨਗਰ ਔਰ ਜਿਹੜਾ ਰੋਹਿਤ ਉਹ ਤਾਂ ਕਰੀ ਸੀਗਾ ਉੱਥੇ ਮਿਲੇ ਤੇ ਜਦੋਂ ਇਹਨਾਂ ਨੂੰ ਪੁੱਛਕਿਛ ਕੀਤੀ ਜਾ ਰਹੀ ਸੀ ਤੇ ਅਮਰਜੀਤ ਨੇ ਸਾਡੀ ਜਿਹੜੀ ਟੀਮ ਹੈ ਉਹਦੇ ਤੇ ਫਾਇਰਿੰਗ ਕੀਤੀ ਹੈ ਜਿੱਥੇ ਸਾਡਾ ASI ਸੁਖप्रीत ਸਿੰਘ ਉਹਦੇ ਲੱਤ ਵੱਜੀ ਅੰਕਲ ਦੇ ਕੋਲ ਤੇ ਉਸ ਟਾਈਮ ਇਹ ਜਿਹੜੇ ਤਿੰਨੋਂ ਦੋਸ਼ੀ ਸੀਗੇ ਉੱਥੇ ਮੌਕੇ ਤੋਂ ਭੱਜ ਗਏ ਅਲੋਂਗ ਵਿਦ देयर ਵੈਪਨ ਜਿਹੜਾ ਇਹਨਾਂ ਨੇ ਕ੍ਰਾਈਮ 'ਚ ਯੂਜ਼ ਕੀਤਾ ਸੀਗਾ ਤੇ ਇਸ ਕੇਸ 'ਚ ਅਸੀਂ ਜਿਹੜਾ ਸਾਡਾ ਮੁਲਾਜ਼ਮ ਸੀ ਏਐਸਆਈ ਸੁਖਪ੍ਰੀ ਤੁਹਾਨੂੰ ਪਹਿਲਾਂ ਸਿਵਲ ਹਸਪੀਟਲ ਬਠਿੰਡੇ ਦਾਖਲ ਕਰਾਇਆ ਗਿਆ ਜਿੱਥੇ ਅੱਗੇ ਉਹ ਏਮਸ ਤੇ ਰੈਫਰ ਹੋ ਗਿਆ ਤੇ ਉਹਦੇ ਬਿਆਨਾਂ ਤੇ ਅਸੀਂ ਐਫਆਈਆਰ ਨੰਬਰ 60 ਸੋਰੀ uh, 95 ਕਨਾਲ ਕਲੋਨੀ ਥਾਣੇ 'ਚ ਦਰਜ ਕੀਤਾ ਹੈ ਅੰਡਰ ਸੈਕਸ਼ਨ 307 353 186 34 ਆਰਮਜ਼ ਆਕ ਵਗੈਰਾ ਸੈਕਸ਼ਨਸ 'ਚ ਤੇ ਇਮੀਡੀਏਟਲੀ ਸਾਡੀ ਸਾਰੀ ਟੀਮਸ ਐਕਟਿਵੇਟ ਹੋ ਗਈਆਂ ਸੀ ਅਸੀਂ ਆਪਣੇ ਨਾਕੇ ਵੀ ਪੀਸੀਆਰ ਟੀਮਸ ਨੂੰ ਵੀ ਐਕਟਿਵੇਟ ਕੀ ਕੇ ਅਲਰਟ ਕੀਤਾ ਸੀਗਾ ਤੇ ਉਸ ਤੋਂ ਬਾਅਦ ਜਦੋਂ ਸਾਡੀ ਟੀਮਾਂ ਇਹਨਾਂ ਨੂੰ ਪਾਲ ਰਹੀ ਸੀਗੀਆਂ ਤੇ ਸੀਆਈਏ ਵੰਦੀ ਇੱਕ ਹੋਰ ਟੀਮ ਤੇ ਜਿਹੜੀ ਪੁਛਲੀ ਪਾਰਟੀ ਸੀ ਉਹਨਾਂ ਨੂੰ ਵੀ ਨਾਲ ਲਿਆ ਹੋਇਆ ਸੀ ਤੇ ਇਸ ਏਰੀਆ 'ਚ ਜਿਹੜਾ ਅਗੇਨ ਕਨਾਲ ਕਲੋਨੀ ਦਾ ਏਰੀਆ ਪੈਂਦਾ ਇੱਥੇ ਜਿਹੜੇ ਤਿੰਨ ਦੋਸ਼ੀ ਹੈ ਇਹਨਾਂ ਨੂੰ ਇੱਕ ਮੁਲਾਜ਼ਮ ਨੇ ਆਇਡੈਂਟੀਫਾਈ ਕੀਤਾ ਤੇ ASI ਗੁਰਪ੍ਰੀਤ ਸਿੰਘ ਜਦੋਂ ਇਹ ਗੱਡੀ ਤੋਂ ਉਤਰੇ ਤਾਂ ਅਗੇਨ ਜਿਹੜਾ ਅਮਰਜੀਤ ਹੈ ਉਹਨੇ ਸਿੱਧਾ ਫਾਇਰ ਕੀਤਾ ਸਾਡੀ ਟੀਮ ਤੇ ਜਦੋਂ ਅਸੀਂ ਰਿਟਾਲੀਏਟ ਕੀਤਾ ਇਨ ਸੈਲਫ ਡਿਫੈਂਸ ਸਾਡੇ ਜਿਹੜਾ ਇਸਾਈ ਗੁਰਪ੍ਰੀਤ ਉਹਨੇ ਆਪਣੇ ਸਰਵਿਸ ਵੈਪਨ ਨਾਲ ਜਵਾਬੀ ਫਾਇਰ ਕੀਤਾ ਜਿਹੜਾ ਜਿਹੜਾ ਅਮਰਜੀਤ ਉਹਦੇ ਵੀ ਲੱਤ ਤੇ ਵੱਜੀ ਤੇ ਇਹਦੇ ਨਾਲ ਜਿਹੜਾ ਰਾਜੀਵ ਕੁਮਾਰ ਸੀ ਉਹਦੇ ਵੀ ਲੱਤ ਤੇ ਗੋਲੀ ਲੱਗੀ ਤੇ ਉਸ ਤੋਂ ਬਾਅਦ ਇਹ ਉੱਥੇ ਹੀ ਜਿਹੜਾ ਤੁਸੀਂ ਸਪੌਟ ਦੇਖ ਹੀ ਰਹੇ ਹੋ ਇੱਥੇ ਇਹਨਾਂ ਨੇ ਸਰੈਂਡਰ ਕਰਤਾ ਔਰ ਇਹਨਾਂ ਦਾ ਜਿਹੜਾ ਵੈਪਨ ਹੈ ਉਹ ਵੀ ਮਿਲ ਗਿਆ ਤੀਜਾ ਬੰਦਾ ਵੀ ਨਾਲ ਹੀ ਸੀ ਇਹ ਤਿੰਨੋਂ ਇੱਕ ਬਾਈਕ ਤੇ ਸੀ ਸੋ ਆਫਟਰ ਦੈਟ ਜਿਹੜੇ ਅਮਰਜੀਤ ਔਰ ਅਜੀਵ ਹੈ ਇਹਨਾਂ ਦੋਨਾਂ ਨੂੰ ਸਿਵਲ ਹਸਪੀਟਲ ਟ੍ਰੀਟਮੈਂਟ ਲਈ ਭੇਜ ਦਿੱਤਾ ਗਿਆ ਔਰ ਇਸ ਸਾਰੇ ਇਨਸੀਡੈਂਟ ਤੇ ਅਸੀਂ ਐਫ ਆਈ ਆਰ ਨੰਬਰ 96 ਅਗੇਨ ਨਟ ਪੀਐਸ ਕਨਾਲ ਕਲੋਨੀ ਦਰਜ ਕੀਤਾ ਹੈ ਅੰਡਰ ਸੈਕਸ਼ਨਸ ਸੇਮ 307 353 186 ਔਰ ਆਰਮਜ਼ੈਕ ਦੇ ਵੱਖ-ਵੱਖ ਸੈਕਸ਼ਨ ਮੈਂ ਜੋ ਇਹ ਟੀਮ ਗਈ ਸੀ ਹੂੰ ਇੱਕ एक सिंह के के पास ही के पास था। ही था, बाकी किसी जाहिर नहीं करूंगी बट हैज बीन इंजर्ड एंड उसके रिटेलियेशन में हमारी टीम इसमें लगी हुई थी और जिन्होंने इस चीज को अंजाम दिया है उनपे भी सेल्फ डिफेंस में दे देव बीन बोथ उनको दोनों को लेग इंजरी हुई है अच्छा मैं एक और बताना चाहूंगी कि जो अमरजीत है इस पे पुराना क्रिमिनल बैकग्राउंड है इस पे ऑलरेडी सॉरी मैं हिंदी से बोल रही हूं एरे दे पे ऑलरेडी तीन परचे स्नैचिंग और लुटाकोहा दे दर्ज और जड़ा एक राजीव कुमार है एदे पे कोरोना कोविड द टाइम जड़े 188 दे परचे दर्ज हुंदा सी ओ परचा दर्ज जड़ा वेपन बरामद किते गए इल्लीगल आई देखो जी फिलहाल जो सनी साडी